ਮਾਨਯੋਗ ਸਪੀਕਰ ਸਾਹਿਬ, ਡਾਇਰੈਕਟੋਰੇਟ ਆਫ ਸਟੈਟਿਸਟਿਕਸ ਦੁਆਰਾ ਪ੍ਰਦਾਨ ਕੀਤੇ ਗਏ ਅਗਾਊਂ ਅਨੁਮਾਨਾਂ ਅਨੁਸਾਰ ਮੌਜੂਦਾ ਸਾਲ ਵਿੱਚ Punjab ਦੀ ਵਿਕਾਸ ਦਰ ਚਾਲੂ ਮਾਲ ਚਾਲੂ ਸਾਲ ਦੇ ਦੌਰਾਨ ਸਰ ਵਿਕਾਸ ਦਰ ਨੌਂ ਪੁਆਇੰਟ ਇਕਤਾਲੀ ਫੀਸਦ ਰਹੀ ਹੈ ਸਰ, ਨੌਂ ਪੁਆਇੰਟ ਇਕਤਾਲੀ ਫੀਸਦ ਰਹੀ ਹੈ ਸਰ ਅਤੇ ਜੀ ਐਸ ਡੀ ਪੀ ਜਿਹੜੀ ਹੈ ਸਰ ਸੱਤ ਲੱਖ ਛੱਤੀ ਹਜ਼ਾਰ ਇੱਕ ਸੌ ਤੇਈ ਕਰੋੜ ਰੁਪਏ, ਸੱਤ ਲੱਖ ਛੱਤੀ ਹਜ਼ਾਰ ਤੇਈ ਚਾਰ ਸੌ ਤੇਈ ਕਰੋੜ ਰੁਪਏ ਅਤੇ ਵਿੱਤੀ ਸਾਲ ਸਰ, ਵਿੱਤੀ ਸਾਲ ਜਿਹੜਾ ਸਾਲ ਸ਼ੁਰੂ ਹੋ ਰਿਹਾ ਚੌਵੀ ਤੇ ਪੱਚੀ ਲਈ ਜੀ ਐਸ ਡੀ ਪੀ ਸਰ ਨੌਂ ਫੀਸਦੀ ਵਾਧੇ ਨਾਲ ਅੱਠ ਲੱਖ ਦੋ ਹਜ਼ਾਰ ਸੱਤ ਸੌ ਕਰੋੜ ਸੱਤ ਸੌ ਇੱਕ ਕਰੋੜ ਰੁਪਏ ਜਿਹੜੀ ਰੱਖੀ ਗਈ ਹੈ ਸਰ। ਆਪ ਸਰਕਾਰ ਦਾ ਕੁਸ਼ਲ ਪ੍ਰਸ਼ਾਸਨ ਇੱਕ ਵਾਰ ਫੇਰ ਲਗਾਤਾਰ ਦੂਜੇ ਸਾਲ ਰਾਜ ਦੇ ਆਪਣੇ ਟੈਕਸ ਮਾਲੀਏ ਵਿੱਚ ਜ਼ਿਕਰਯੋਗ ਵਾਧੇ ਤੋਂ ਸਪਸ਼ਟ ਹੁੰਦਾ ਸਰ। ਚਾਲੂ ਵਰ੍ਹੇ ਦੌਰਾਨ ਫਰਵਰੀ ਤੱਕ ਫਰਵਰੀ ਤੱਕ ਸਰ, ਮਾਰਚ ਨੂੰ ਛੱਡ ਕੇ ਫਰਵਰੀ ਤੱਕ Punjab ਦਾ ਆਪਣਾ ਟੈਕਸ ਮਾਲੀਆ ਸਰ ਚੌਦਾਂ ਫੀਸਦੀ ਨਾਲ ਵਧਿਆਗਾ। ਇਹ ਇੱਕ ਬਹੁਤ ਵੱਡਾ ਸਰ ਜੰਪ ਆ Punjab ਦੇ ਟੈਕਸ ਮਾਲੀਏ ਦੇ ਅੰਦਰ।